ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਦੋਸਤੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬੈਂਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਲਖਵਿੰਦਰ ਸਿੰਘ, ਜ਼ਿਆਦਾਤਰ ਲਾਡੀ ਲਾਡੀ ਕਹਿੰਦੇ ਆ ਵੀਰ ਨੂੰ। ਜਿਹੜੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ, ਤਿੰਨ ਨਗ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਇੱਕ ਮੱਝ ਦੋਸਤੋ ਇਹ ਗੱਭਣ ਆ ਤੇ ਦੋ ਗਾਵਾਂ ਜਿਹੜੀਆਂ ਦੋਸਤੋ ਨਾਲ ਵਧੀਆਂ ਸੂਈਆਂ ਸਵਾਈਆਂ ਹੋਣਗੀਆਂ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਪ੍ਰੋਪਰ ਐਡਰੈਸ ਤੇ ਜਾਣਕਾਰੀ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਣੀ ਹੈ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਬਾਈ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਕਿੱਦਾਂ ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂਜੀ ਹਾਂਜੀ, ਬੜੀ ਕਿਰਪਾ ਜੀ।
ਸ਼ੁਕਰ ਹੈ ਜੀ। ਐਡਰੈਸ ਬੋਲ ਦਈਏ ਆਪਣੇ ਕਰੀ।
ਆਪਣਾ ਵੀਰ ਜੀ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਬੀਪੀਓ ਬੈਂਕਾ, ਭਿੱਖੀਵਿੰਡ ਤੋਂ ਕੋਈ ਛੇ ਕਿਲੋਮੀਟਰ ਆਪਣਾ ਪਿੰਡ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਦਿਆਲਪੁਰ ਵੀ ਆਪਾਂ ਨੂੰ ਇੰਨਾ ਕੀ ਪੈਂਦਾ, ਤਿੰਨ ਚਾਰ ਕਿਲੋਮੀਟਰ।
ਠੀਕ ਹੈ ਜੀ।
ਸਵਾਜਪੁਰਾ ਵੀ ਤਿੰਨ ਚਾਰ ਕਿਲੋਮੀਟਰ ਹੀ ਆ।
ਠੀਕ ਹੈ ਜੀ।
ਕਿਸੇ ਵੀਰ ਨੇ ਆਉਣਾ ਹੋਵੇ ਤੇ ਲਾਗਾ ਆਪਣਾ ਪਿੰਡ ਦੇ ਬੈਂਕਾ ਦੇ ਰਹਿੰਦੇ ਖੇਤਾਂ ਦੇ ਵਿੱਚ, ਫੋਨ ਕਰਕੇ ਆ ਸਕਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ, ਸੁੱਗਾ ਪਿੰਡ ਤੇ ਯਾਨੀ ਕਿ ਆਪਾਂ ਨੂੰ ਆ ਘੁਰਕਵਿੰਡ ਪਿੰਡ ਲੱਗੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ, ਨੰਬਰ ਕੋ ਦੱਸ ਦਿੰਨੇ ਆ।
ਨੰਬਰ ਦੱਸੋ ਜੀ ਆਪਣਾ।
ਚੁਰਾਸੀ ਦੋ ਛਿਹੱਤਰ ਇਕੱਤੀ ਦੋ ਸੌ ਦੋ।
ਹਾਂਜੀ। ਠੀਕ ਹੈ ਜੀ, ਇੱਕ ਹੀ ਨੰਬਰ ਹੈ?
ਹਾਂਜੀ, ਇੱਕ ਹੀ।
ਠੀਕ ਹੈ ਜੀ, ਨਾਮ ਹੀ ਦੱਸ ਦਿਓ ਆਪਣਾ।
ਨਾਮ ਲਖਵਿੰਦਰ ਸਿੰਘ ਲਾਡੀ। ਇਹ ਤੋਂ ਜਾਣਿਆ ਜਾਂਦਾ ਜਾਂ ਲਾਡੀ ਤੋਂ ਜ਼ਿਆਦਾ ਮਸ਼ਹੂਰ ਆ।
ਠੀਕ ਹੈ ਜੀ। ਠੀਕ ਹੈ ਬਾਈ।
ਸਿੱਧੇ ਨਾਂ ਦਾ ਕਿਸੇ ਨੂੰ ਨਹੀਂ ਪਤਾ ਹੁੰਦਾ ਕਈ ਵਾਰ।
ਠੀਕ ਠੀਕ ਹੈ ਜੀ।
ਲਾਡੀ ਆ ਕੇ ਪੁੱਛ ਕੇ ਆ ਸਕਦਾ ਕੋਈ ਵੀਰ।
ਠੀਕ ਹੈ ਜੀ। ਅੱਛਾ ਵੀਰ ਜੀ, ਵਪਾਰ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ ਵੀਰ ਜੀ, ਵਪਾਰ ਦਾ ਜੀ।
ਕਿੰਨਾ ਕੁ ਟਾਈਮ ਹੋ ਗਿਆ ਵਪਾਰ ਕਰਦੇ?
ਕੋਈ ਹੋਈ ਚੱਲੇ ਕੋਈ ਸੱਤ ਅੱਠ ਸਾਲ।
ਠੀਕ ਹੈ ਜੀ।
ਹਾਂਜੀ।
ਮੱਝਾਂ ਹੀ ਲਿਆਉਂਦੇ ਕਿ ਗਾਵਾਂ ਦੋਵੇਂ ਰਲੀਆਂ ਮਿਲੀਆਂ ਚੀਜ਼ਾਂ ਹੁੰਦੀਆਂ?
ਆ ਦੋਵੇਂ, ਜਿਹੜਾ ਵੀ ਚੰਗਾ ਲੱਗੇ ਲੈ ਆਈਦਾ ਆਪਣੇ ਮਨ ਨੂੰ।
ਠੀਕ ਹੈ ਜੀ।
ਆਪਾਂ ਪਹਿਲਾਂ ਡੰਗਰ ਆਪਦੇ ਘਰ ਵਾਸਤੇ ਹੀ ਲੈਨੇ ਲਗਭਗ, ਵੇਚਣ ਵਾਲਾ ਬਾਅਦ ਚ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਵੀ ਇਹ ਨਾ ਵੀ ਕੱਲ ਨੂੰ ਲਾਂਭਾ ਆਵੇ ਕਿਸੇ ਵੀਰ ਦਾ, ਕੋਈ ਆਵੇ ਤੇ ਫਿਰ ਦੂਜੀ ਮੱਝ ਫਿਰ ਲੈ ਕੇ ਜਾਵੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ
ਅੱਜ ਆਪਣੇ ਕੋਲ ਵੀ ਟੋਟਲ ਤਿੰਨ ਆ ਗਏ, ਜਿਨ੍ਹਾਂ ਵਿੱਚ ਇੱਕ ਮੱਝ ਗੱਭਣ ਤੇ ਦੋ ਗਾਵਾਂ ਸੂਈਆਂ ਸੂਈਆਂ, ਹਨਾ।
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਮੱਝ ਤੋਂ ਪਹਿਲਾਂ ਡਿਟੇਲ ਦੱਸੀ ਵੀਰਾਂ ਨੂੰ, ਕਿੰਨਵਾਂ ਸੂਆ ਸੂਈ?
ਇਹ ਵੀਰ ਜੀ ਵੱਡੀ ਮੱਝ ਆ ਕੱਦ ਕਾਠ ਵਾਲੀ, ਤੀਜਾ ਸੂਆ ਮੱਝ ਦਾ ਵਾ।
ਹਾਂਜੀ। ਠੀਕ ਹੈ ਜੀ।
ਚਲੋ ਮਾਲਕਾਂ ਦੇ ਮੁਤਾਬਕ ਦੱਸਣ ਆਇਆ ਦਾ ਦੁੱਧ ਚੌਦਾਂ ਕਿਲੋ ਹੀ, ਆਪਾਂ ਤੇਰਾਂ ਦੱਸ ਕੇ ਦਵਾਂਗੇ।
ਅੱਛਾ ਜੀ। ਠੀਕ ਹੈ ਜੀ।
ਏਡੀ ਮੱਝ ਨੇ ਤੇਰਾਂ ਕਿਲੋ ਦੁੱਧ ਦਿੱਤਾ ਵਾ ਨਾ, ਤੇ ਫਾਇਦਾ ਵੀ ਕੀ ਆ ਇੰਨੇ ਪੈਸੇ ਲਾਉਣ ਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ ਵੀਰ ਜੀ, ਦਿਨ ਕਿੰਨੇ ਕੁ ਖੜਦੀ ਹੈ ਸੂਣ ਦੇ ਵਿੱਚ?
ਹਾਂਜੀ। ਇਹ ਵੀਰ ਜੀ ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਜਨਵਰੀ ਦੇ।
ਪੰਦਰਾਂ ਜਨਵਰੀ। ਠੀਕ ਹੈ।
ਹਾਂਜੀ, ਤੇ ਕੋਈ ਦੋ ਚਾਰ ਦਿਨ ਉੱਤੇ ਵੀ ਲੈ ਜੇ ਤੇ ਕਰਮ ਵਾਲੀ ਲੈ ਜੇ।
ਠੀਕ ਠੀਕ ਹੈ। ਠੀਕ ਹੈ ਜੀ, ਕਿਉਂਕਿ ਰਾਜੀ ਹੈ ਪੂਰੀ, ਹੈ ਨਾ।
ਹਾਂ, ਰਾਜੀ ਆ ਮੱਝ, ਟਾਈਮ ਲੈਂਦੀ ਥੋੜਾ ਜਿਹਾ।
ਠੀਕ ਹੈ। ਤੋਰ ਕੇ ਦਿਖਾਈਏ ਭਾਜੀ, ਖੋਲੋ।
ਹਾਂਜੀ।
ਸੂਆ ਦੋਸਤੋ ਤੀਜਾ ਸੂਣੀ ਜੇ ਤੇ ਪੰਦਰਾਂ ਜਨਵਰੀ ਨੂੰ ਦਿਨ ਇਹਦੇ ਪੂਰੇ ਹੁੰਦੇ ਆ। ਕੱਦ ਕਾਠ ਮਹਿੰ ਦਾ, ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਵੀਡੀਓ ਦੇ ਵਿੱਚ ਤੁਸੀਂ ਦੋਸਤੋ ਚੈੱਕ ਕਰ ਸਕਦੇ ਹੋ। ਪੂਰੀ ਦੋਸਤੋ ਰਾਜੀ ਆ, ਪੂਰੀ ਜੰਮੀ ਪਲੀ ਆ, ਕਰੋ ਚੈੱਕ ਜੀ।
ਤੇਰਾਂ ਚੌਦਾਂ ਲੀਟਰ ਦੁੱਧ ਇਹਨੇ ਪਿਛਲੇ ਸੂਇਆਂ ਚ ਵਾਇਆ। ਲਿਓ ਭਾਜੀ ਮੋੜ ਲਓ। ਦੋਸਤੋ, ਥਣ ਚਾਰੇ ਗੈਪ 'ਚ ਲੱਗੇ ਆ, ਕੋਈ ਫੋਟ ਛਾਂਗ ਨਹੀਂ ਨਾਲ, ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਬਾਕੀ ਦੋਸਤੋ, ਆਰਡਰ ਜਿਹੜਾ ਤਿਆਰ ਕੀਤਾ ਕਰਮਾਂ ਵਾਲੀ ਨੇ, ਸੋਹਣਾ ਤਿਆਰ ਕੀਤਾ। ਅਜੇ ਸੂਣ ਦੇ ਵਿੱਚ ਟਾਈਮ ਦੋਸਤੋ ਪਿਆ, ਸੂਣ ਦੇ ਸਮੇਂ ਤੱਕ ਆਰਡਰ ਨੇ ਜਿਹੜਾ ਬਹੁਤ ਵਧੀਆ ਤਿਆਰ ਕਰ ਲੈਣਾ। ਲਓ ਦੋਸਤੋ, ਬੈਕ ਸਾਈਡ ਤੋਂ ਕਰ ਲਓ ਚੈੱਕ। ਅੱਛਾ ਭਾਜੀ, ਤੁਸੀਂ ਮਤਲਬ ਜਦੋਂ ਲਿਆਂਦੀ ਹੈ, ਖਰੀਦੀ ਆ, ਥਣ ਥੁਣ ਟਿਪ ਕੇ ਖਰੀਦੀ ਆ ਕਿੱਦਾਂ?
ਹਾਂਜੀ ਹਾਂਜੀ, ਆਪਾਂ ਪੂਰੀ ਤਸੱਲੀ ਕੀਤੀ ਵੀਰ ਜੀ, ਐ ਓਕੇ ਆ ਜੀ।
ਟੇਪਾ ਤੁਪਾ ਵਧੀਆ ਹੈ? ਠੀਕ ਹੈ ਜੀ, ਠੀਕ ਹੈ ਜੀ, ਠੀਕ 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 ਹੈ ਜੀ।
ਆਪਾਂ ਤਾਂ ਦੱਸਿਆ ਪਹਿਲੋਂ ਵੀ, ਪਹਿਲੋਂ ਆਪਾਂ ਆਪਣੇ ਵਾਸਤੇ ਲਈ ਆ। ਹਾਂਜੀ, ਇਹਦਾ ਵੀਰ ਜੀ ਇੱਕ ਲੱਖ ਪੰਦਰਾਂ ਹਜ਼ਾਰ ਮੁੱਲ, ਮਾਨਤਨ ਕਰ ਦਾਂਗੇ ਜਿਹੜਾ ਵੀਰ ਆਊ, ਪੰਜ ਹਜ਼ਾਰ ਦਾ ਕਰ ਦਾਂਗੇ, ਇੱਕ ਲੱਖ ਦਸ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤੇ ਕੀ ਮੁੱਲ ਕਰਨਾ ਭਾਜੀ? ਕਿੰਨਾ ਕੁ ਮਾਨਤਾਨ ਹੋ ਸਕਦਾ? ਠੀਕ ਹੈ ਜੀ, ਇੱਕ ਲੱਖ ਦਸ ਹਜ਼ਾਰ ਦੀ। ਠੀਕ ਹੈ ਜੀ, ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਵੀਰ ਨੇ ਰੱਖੀ ਹੈ।
ਹਾਂਜੀ
ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਛੋੜ ਛੱਪਾ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ।
ਹਾਂਜੀ,
ਇਹਦੇ ਨਾਲ ਬੱਧੀ ਜਿਹੜੀ ਗਾਂ ਵੀਰ ਜੀ, ਇਹਦੀ ਡਿਟੇਲ ਦੱਸੀ ਜੀ।
ਇਹ ਵੀਰ ਜੀ ਅੱਜ ਕੋਈ ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਮਗਰ ਇਹਦੇ ਵੱਛੀ ਆ ਜਰਸੀ ਦੀ, ਦੁੱਧ ਦੇ ਥੱਲੇ ਪੰਦਰਾਂ ਕਿਲੋ ਹੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਹੁਣ ਜਿਹੜਾ ਮੌਕੇ ਦਾ, ਠੀਕ
ਹਾਂ, ਆਪਾਂ ਤੇਰਾਂ ਕਿਲੋ ਚਵਾ ਕੇ ਦੇ ਦਾਂਗੇ ਮੌਕੇ ਤੇ, ਜਿਹੜਾ ਮਰਜੀ ਵੀਰ ਲੈ, ਚੋਣ ਚਾਣ ਚ ਮਿੱਠੀ ਆ।
ਠੀਕ ਹੈ ਜੀ। ਸੂਆ ਸੂਆ ਕਿੰਨਾ ਸੂਈ?
ਸੂਆ ਵੀਰ ਜੀ ਤੀਜਾ ਇਹਦਾ।
ਤੀਜਾ ਸੂਆ ਸੂਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਤੋਰੀਏ ਵੀ ਜੀ, ਦਿਖਾਈਏ ਜੀ। ਤੀਜਾ ਸੂਆ ਸੂਈ, ਤਿੰਨ ਚਾਰ ਦਿਨ ਦਾ ਟਾਈਮ ਦੱਸਿਆ ਹੋਇਆ।
ਹਾਂਜੀ ਹਾਂਜੀ, ਦੱਸ ਦਿਨ।
ਤਿੰਨ ਚਾਰ ਦਿਨ ਦਾ ਦੋਸਤੋ ਟਾਈਮ ਅਜੇ ਬੋਲੇ ਦੇ ਵਿੱਚ ਹੀ ਆ।
ਹਾਂਜੀ ਹਾਂਜੀ,
ਬਾਕੀ ਦੋਸਤੋ ਆਹ ਥਣਾ ਥਣਾ ਦੀ ਕੁਆਲਿਟੀ ਦੀ ਕਰ ਲਓ ਚੈੱਕ ਜੀ, ਆਰਡਰ ਕੁਆਲਿਟੀ ਦੋਸਤੋ ਸੋਹਣੀ ਹੈ।
ਮੱਝਾਂ ਵਾਲੇ ਥਣ ਲੱਗੇ ਕਰਮ ਵਾਲੀ ਨੂੰ,
ਹਾਂਜੀ ਹਾਂਜੀ, ਲਿਓ ਜੀ।
ਚੁਆਈ ਚੁਈ ਬਹੁਤ ਸੋਹਣੀ ਹੈ,
ਠੀਕ ਹੈ ਜੀ। ਬੱਚਾ ਦੋਸਤੋ ਵੱਛੀ ਦਿੱਤੀ ਇਹਨੇ, ਉਹ ਵੀ ਤੁਹਾਨੂੰ ਮੈਂ ਵਿਖਾ ਦੂੰਗਾ ਵੱਛੀ ਵੀ ਵੀਡੀਓ ਦੇ ਵਿੱਚ।
ਜਿਹੜਾ ਮਰਜ਼ੀ ਕਰ ਲੈ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਦੋਸਤੋ ਥਣਾਂ ਦੀ ਕੁਆਲਿਟੀ ਤੁਹਾਨੂੰ ਇੱਕ ਨੇੜ ਤੋਂ ਦਿਖਾਉਣ ਦੀ ਮੈਂ ਕੋਸ਼ਿਸ਼ ਕਰਦਾ।
ਮੱਝਾਂ ਵਾਲੇ ਲੱਗੇ ਕਰਮ ਵਾਲੀ ਨੂੰ।
ਅੱਛਾ ਵੀਰ ਜੀ, ਕੋਈ ਭੂਰ ਛੱਟਾ, ਕੋਈ ਥਣਾਂ ਦੀ ਵੱਧ ਘੱਟ?
ਨਾ ਜੀ, ਕੋਈ ਭੂਰ ਛੱਟਾ ਨਹੀਂ ਇਹਦਾ ਜੀ, ਐ ਚੋਣ ਡਿਆ ਆਪਾਂ ਕਰਮ ਵਾਲੀ ਨੂੰ ਤੇ।
ਠੀਕ ਹੈ, ਚਵਾਈ ਚਵਾਈ ਬਰਾਬਰ ਵਧੀਆ। ਠੀਕ ਹੈ ਜੀ, ਤੇ ਕਿੰਨਾ ਮੁੱਲ ਕਰਨਾ ਹੈ?
ਹਾਂਜੀ, ਇਹਦਾ ਮੁੱਲ ਸੱਠ ਹਜ਼ਾਰ ਜੀ,
ਅੱਛਾ ਜੀ, ਕਿੰਨਾ ਕੁ ਮਾਨਤਾਨ ਹੋ ਸਕਦਾ ਜੀ?
ਮਾਨਤਾਨ ਜਿੰਨਾ ਕਹੋ ਓਨਾ ਕਰ ਦਾਂਗੇ।
ਫਿਰ ਵੀ ਆਪਾਂ ਪਹਿਲੀ ਵੀਡੀਓ ਬਣੀ, ਮਾਨਤਾਨ ਆਪਾਂ ਮਤਲਬ ਇੱਕ ਹੀ ਨਾਲ ਕਰਨਾ ਜਿਹੜਾ ਕਰਨਾ।
ਠੀਕ ਆ,
ਠੀਕ ਹੈ ਜੀ, ਦੱਸੋ ਕਿੰਨਾ ਹੋ ਸਕਦਾ ਜੀ?
ਬਵੰਜਾ ਹਜ਼ਾਰ ਦੀ ਵੈਟ ਦੇ ਦਾਂਗੇ।
ਅੱਛਾ ਜੀ, ਬਵੰਜਾ, ਠੀਕ ਹੈ ਜੀ, ਠੀਕ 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 ਹੈ।
ਹਾਂ, ਫੁੱਲ ਹੀ ਮਾਨਤਾਨ ਕਰ ਦਾਂਗੇ। ਹਾਂਜੀ
ਸੱਠ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਆ ਵੀਰ ਨੇ, ਬਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਜ਼ਰੂਰ ਹੋਊਗਾ।
ਹਾਂ ਹਾਂ,
ਗਾਂ ਦੋਸਤੋ ਤੀਜਾ ਸੂਆ ਸੂਈ ਤੇ ਮਗਰ ਵੱਛੀ, ਤੇਰਾਂ ਕਿਲੋ ਬੌਲਾ ਕਿਲੋ ਜਾਂ ਦੁੱਧ ਕਿਲੋ ਹੁਣ ਜਿਹੜਾ ਮੌਕੇ ਦਾ ਤਿਆਰ ਆ, ਜਿਹੜਾ ਵੀਰ ਕਹਿੰਦਾ ਵੀ ਆਪਾਂ ਚਵਾ ਦੇਣਾ। ਇਹਦੇ ਨਾਲ ਬੱਧੀ ਜਿਹੜੀ ਗਾਂ ਇਹਦੀ ਡਿਟੇਲ ਦੱਸੀ ਡਿਟੇਲ ਵੀ।
ਇਹ ਵੀਰ ਜੀ ਆਪਣੀ ਆਪਣੇ ਘਰੇ ਹੀ ਸੂਈ ਆ।
ਅੱਛਾ ਜੀ।
ਇਹਦਾ ਬੱਚਾ ਮਰ ਗਿਆ ਕਰਮਾਲੀ ਦਾ।
ਅੱਛਾ ਜੀ।
ਇਹ ਆਪਾਂ ਝੂਠ ਨਹੀਂ ਮਾਰਨਾ, ਬਾਰਾਂ ਤਰੀਕ ਨੂੰ ਸੂਈ।
ਬਾਰਾਂ ਦਸੰਬਰ ਨੂੰ।
ਹਾਂਜੀ, ਤੇ ਅਠਾਰਾਂ ਨੂੰ ਬੱਚਾ ਮਰ ਗਿਆ ਏ।
ਠੀਕ ਹੈ ਜੀ। ਅੱਛਾ, ਯਾਨੀ ਕਿ ਛੇ ਦਿਨ ਬਾਅਦ ਚ ਬੱਚਾ ਦਾ ਐਕਸਪਾਇਰ ਹੋ ਗਿਆ।
ਹਾਂ, ਛੇ ਕੁ ਦਿਨ ਬਾਅਦ ਬੱਚਾ।
ਠੀਕ ਹੈ ਜੀ।
ਉਹ ਦੁੱਧ ਦਾ ਰਾਤ ਚੁੰਘ ਕੇ ਛੱਡ ਖੁੱਲ ਗਿਆ ਜਾਂ ਚੁੰਘ ਗਿਆ ਤੇ ਮਰ ਗਿਆ।
ਠੀਕ ਹੈ ਜੀ।
ਬੜਾ ਇਹ ਤੇ ਪਚਿਆ ਨਹੀਂ ਉੱਤੋਂ ਵਿਚਾਰ।
ਠੀਕ ਹੈ ਜੀ। ਤੇ ਹੁਣ ਇਹ ਵੀਰ ਜੀ ਮਤਲਬ ਮਿਲਦੀ ਕਿੱਦਾਂ, ਪਹਾੜੇ ਦੀ ਮਿਲਦੀ?
ਇਸ ਕਰਕੇ ਇਹ ਵੀਰ ਜੀ ਇਦਾਂ ਹੀ ਵੰਡ ਪਾ ਕੇ ਤੇ ਥਾਪੀ ਮਾਰ ਕੇ ਬਹਿ ਜਾਂਦਾ, ਤੇ ਕੋਈ ਇਹ ਨਹੀਂ ਲੱਤ ਮਾਰਦੀ, ਕੋਈ ਕੁਛ ਨਹੀਂ ਤੇ ਚੁਆਈ ਚੁਈ ਇਹਦੀ ਵਧੀਆ, ਦੁੱਧ ਦਾ ਚਿੱਟਾ ਮੱਝਾਂ ਵਰਗਾ ਕਰਮਾਲੀ ਦਾ, ਫੈਟ ਵੀ ਇਹਦੀ ਪੰਜ ਤੋਂ ਤਾਂ ਜੋ ਜਰਸੀ ਹੈ ਪਿਓਰ।
ਠੀਕ ਹੈ ਜੀ। ਕੋਈ ਦਿੱਕਤ ਨਹੀਂ ਕਰਦੀ ਹੈ ਨਾ? ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸੂਆ ਕਿੰਨਾ ਸੂਈ?
ਸੂਆ ਵੀਰ ਜੀ ਦੂਜਾ ਹੈ।
ਦੂਜਾ ਸੂਆ ਸੂਈ।
ਹਾਂਜੀ, ਬਾਰਾਂ ਕਿਲੋ ਮੈਂ ਪੂਰਾ ਚਵਾ ਕੇ ਦਵਾਂ, ਉਹਦਾ ਵੱਧ ਹੀ ਆਪਾਂ ਬਾਰਾਂ ਹੀ ਦੇਣਾ।
ਠੀਕ ਹੈ ਜੀ। ਹੁਣ ਦੁੱਧ ਕਿੰਨਾ ਜਿਹੜਾ ਮੌਕੇ ਤੇ? ਬਾਰਾਂ ਕਿਲੋ ਪੱਕਾ ਤਿਆਰ ਹੈ। ਠੀਕ ਹੈ ਜੀ। ਖੋਲੀ ਵੀ ਜੀ ਤੋਰੀ ਨੂੰ।
ਹਾਂਜੀ,
ਦੋਸਤੋ ਬਾਰਾਂ ਦਸੰਬਰ ਨੂੰ ਇਹਨੇ ਬੱਚੇ ਨੂੰ ਜਨਮ ਦਿੱਤਾ ਸੀ ਤੇ ਬੱਚਾ ਇਹਦਾ ਦੋਸਤੋ ਅਠਾਰਾਂ ਤਰੀਕ ਨੂੰ ਜਿਹੜਾ ਐਕਸਪਾਇਰ ਹੋ ਗਿਆ। ਸੂਆ ਦੂਜਾ ਦੋਸਤੋ ਸੂਈ ਹੈ। ਬਾਰਾਂ ਲੀਟਰ ਦੁੱਧ ਹੁਣ ਵੀਰ ਦੇ ਕਹਿਣ ਮੁਤਾਬਕ ਮੌਕੇ ਦਾ ਜਿਹੜਾ ਤਿਆਰ ਆ। ਲਿਓ ਜੀ।
ਹੈ ਬਸ ਬਸ
ਥਣਾ ਥੁਣਾ ਦੋਸਤੋ ਕੁਆਲਿਟੀ ਤਾਂ ਚੈੱਕ ਕਰ ਲਓ ਜੀ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ।
ਹੈ ਵਧੀਆ। ਹੂੰ
ਇਹ ਵੀਰ ਜੀ ਜਰਸੀ ਨਾਲ ਕ੍ਰਾਸ ਹੈ।
ਹਾਂ, ਜਰਸੀ ਨਾ
ਠੀਕ ਹੈ ਜੀ। ਇਹਦੀ ਕੀ ਡਿਮਾਂਡ ਕਰਦੇ ਆ?
ਇਹ ਸ਼ਾਹੀ ਲਈ ਤੇ ਮਹਿੰਗੀ, ਹੁਣ ਆਪਾਂ ਥੋੜਾ ਬਹੁਤਾ ਚਲ ਘਟਾ ਕੇ ਦੇ ਦਾਂ, ਕੋਈ ਚੋ ਵੀ ਲਈ ਆ।
ਹਾਂਜੀ ਹਾਂਜੀ।
ਪੰਜਾਹ ਹਜ਼ਾਰ ਦੀ ਦੇ ਦਈਏ,
ਪੰਜਾਹ ਚੋਂ ਕਿੰਨਾ ਮਾਨਤਾਨ ਹੋ ਸਕਦਾ?
ਕਰ ਦਾਂਗੇ ਜਿੰਨਾ ਆਖੋਗੇ।
ਚਲੋ
ਪੰਜ ਹਜ਼ਾਰ ਰੁਪਏ ਦਾ ਕਰ ਦਾਂਗੇ, ਹੁਣ ਘਟਣ ਨੂੰ ਦੇ ਜੋ ਆਪਾਂ ਕੋਈ ਨਫਾ ਨਹੀਂ ਲੈਣ ਦਾ, ਇਹ ਜਿਹੜੀ ਸੱਚਾਈ ਦੱਸ ਦਈਏ।
ਠੀਕ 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 ਹੈ ਜੀ।
ਚੱਲ ਕੋਈ ਨਹੀਂ, ਜਿਹੜੀ ਚੋਲੀ ਉਹ ਸਹੀ, ਉਹਦਾ ਲਈ ਆਪਾਂ ਵੱਧ ਹੈ, ਆਪਾਂ ਜਰਸੀ ਕਰਕੇ ਦੁੱਧ ਕਰਕੇ ਚਿੱਟਾ ਲਈ ਵੀ ਚੱਲ ਬੱਚੇ ਬੁੱਚੇ ਪੀਣਗੇ, ਤੇ ਕਈ ਜਰਸੀ ਮੰਗਦੇ ਬੜੇ, ਫਿਰ ਇਸ ਕਰਕੇ ਲੈ ਲਈਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਮਿਹਨਤ ਜ਼ਿਆਦਾ। ਹਾਂਜੀ ਹਾਂਜੀ।
ਹਾਂਜੀ,
ਅੱਛਾ ਵੀਰ, ਚੋਣ ਚਾਣ ਦੇ ਵਿੱਚ ਕੋਈ ਦਿੱਕਤ ਨਹੀਂ? ਕੋਈ ਛੜ ਛੁੜ ਨਹੀਂ ਮਾਰਦੀ ਚੋਣ?
ਕੋਈ ਵੀਰ ਜੀ ਦਿੱਕਤ ਨਹੀਂ ਆ, ਜਿਹੜਾ ਵੀਰ ਜੀ ਵੀਰ ਆਵੇ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਕੇ ਜਾਵੇ, ਕੋਈ ਇਹ ਨਹੀਂ ਵੀ ਲਾਮਾ ਆਊ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪੰਜਾਹ ਹਜ਼ਾਰ ਰੁਪਇਆ ਡਿਮਾਂਡ ਰੱਖੀ ਜੀ।
ਹਾਂਜੀ ਹਾਂਜੀ
ਪੰਜਾਹ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਰੱਖੀ ਆ, ਪੰਤਾਲੀ ਹਜ਼ਾਰ ਚੋਂ ਮਾਨਤਾਨ ਕੀਤਾ ਜੀ।
ਹਾਂਜੀ, ਨਹੀਂ ਪੰਤਾਲੀ ਦੇ ਦਾਂਗੇ, ਦੇ ਦਾਂਗੇ, ਹੁਣ ਘਟਣ ਨਹੀਂ ਦਏ ਆਪਣੇ।
ਪੰਤਾਲੀ ਹਜ਼ਾਰ ਦੇ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਪੰਤਾਲੀ ਹਜ਼ਾਰ ਚੋਂ ਦੋਸਤੋ ਕੋਈ ਛੋੜ ਛੱਪਾ ਜਿਹੜਾ ਮੌਕੇ ਤੇ ਕੋਈ ਤੁਹਾਡਾ ਜ਼ਰੂਰ ਹੋਊਗਾ।
ਹਾਂਜੀ,
ਤਿੰਨ ਨਗ ਦੋਸਤੋ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ, ਦੋ ਗਾਵਾਂ ਦੋਸਤੋ ਬਿਲਕੁਲ ਸੂਈਆਂ ਸਵਾਈਆਂ ਹੋਣਗੀਆਂ ਤੇ ਮੱਝ ਜਿਹੜੀ ਦੋਸਤੋ ਇਹ ਗੱਭਣ ਆ। ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ ਤੇ ਜਿਹੜਾ ਪਸ਼ੂ ਦੋਸਤੋ ਗੱਭਣ ਆ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬੈਂਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੀ ਭਾਜੀ ਦਾ ਲਖਵਿੰਦਰ ਸਿੰਘ ਲਾਡੀ। ਫੋਨ ਨੰਬਰ ਭਾਜੀ ਇੱਕ ਵਾਰੀ ਫੇਰ ਬੋਲ ਦੀ।
ਚੁਰਾਸੀ ਦੋ ਛਿਹੱਤਰ ਇਕੱਤੀ ਦੋ ਸੌ ਦੋ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ। ਬੱਚਾ ਦੋਸਤੋ ਗਾਂ ਦਾ ਆ ਵੱਛੀ ਚੈੱਕ ਕਰ ਲਓ। ਵੱਛੀ ਦੋਸਤੋ ਜਰਸੀ ਦੇ ਨਾਲ ਹੀ ਹੈ। ਨਾੜੂਆ ਦੂੜੂਆ ਹੈਗਾ ਭਾਜੀ ਨਾਲ ਕਿ ਲੱਤ? ਦੋਸਤੋ ਨਾੜੂਆ ਨਾਲ ਹੀ ਹੈ ਜੀ ਬੱਚੀ ਦਾ, ਚੈੱਕ ਕਰ ਲਓ ਜੀ। ਸਮਾਂ ਚੋਣ ਦਾ ਹੋਇਆ, ਇਸ ਕਰਕੇ ਥੋੜੀ ਜਿਹੀ ਕਾਹਲੀ ਪੈਂਦੀ ਹੈ। ਕੋਈ ਗੱਲ ਨਹੀਂ ਭਾਜੀ, ਰਹਿਣ। ਠੀਕ ਹੈ।